ਨੇ 15 ਦਿਨ ਹਾਜ਼ਰੀ ਲਾਈ, ਕੋਈ ਕੰਮ ਕਾਜ ਨਹੀਂ ਕੀਤਾ, ਇੱਕੋ ਹੀ ਕੰਮ ਕੀਤਾ, ਵਾਹਿਗੁਰੂ ਦਾ ਸਿਮਰਨ ਕਰਦੇ ਰਿਹਾ। 15 ਦਿਨ ਹਾਜ਼ਰੀ ਲਾ ਕੇ ਜਦੋਂ ਭਾਈ ਵੀਰ ਸਿੰਘ ਦੇ ਕੋਲ ਆਇਆ ਤੇ ਪਤਾ ਹੈ ਆ ਕਰਕੇ ਕੀ ਕਹਿੰਦਾ? ਕਹਿੰਦਾ, ਭਾਈ ਵੀਰ ਸਿੰਘ ਜੀ, ਤੁਹਾਨੂੰ ਦੱਸਣ ਦੀ ਲੋੜ ਨਹੀਂ, 15 ਦਿਨ ਹਾਜ਼ਰੀ ਲਾਈ ਹੈ, ਰਸ ਵੀ ਵੇਖ ਲਿਆ ਹੈ, ਸ਼ਕਤੀ ਵੀ ਵੇਖ ਲਈ ਹੈ। ਮੈਨੂੰ ਇੰਜ ਜਾਪਦਾ ਹੈ, ਮੈਨੂੰ ਇੰਜ ਲੱਗਦਾ ਹੈ, ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਮੈਨੂੰ ਕੰਗਾਲੀ ਵਿੱਚੋਂ ਕੱਢ ਲਿਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮੈਨੂੰ ਕੰਗਾਲੀ ਵਿੱਚੋਂ ਕੱਢ ਲਿਆ। ਕੰਗਾਲੀ ਵਿੱਚੋਂ ਕੱਢ ਲਿਆ। ਇਤਨਾ ਵੱਡਾ ਫਰਕ ਕੇਵਲ ਇੱਕੋ ਕੰਮ ਕਰਨ ਦੇ ਨਾਲ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ
ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਇੱਕੋ ਹੀ ਕੰਮ ਕੀਤਾ, ਅਸੀਂ ਵੀ ਉਹ ਕੰਮ ਕਰੀਏ। ਨਾਮ, ਬੰਦਗੀ। ਇਸ ਸੰਸਾਰ ਤੋਂ ਚਲੇ ਤਾਂ ਸਭ ਨੇ ਜਾਣਾ ਹੈ, ਵਾਰੀ ਵਾਰੀ ਅਨੁਸਾਰ, ਕੋਈ ਨਹੀਂ ਰਹੇਗਾ। ਅਸੀਂ ਤਾਂ ਕੁਝ ਵੀ ਨਹੀਂ। ਇੱਥੇ ਵੱਡੇ ਵੱਡੇ ਆਏ, ਪੀਰ ਪੈਗੰਬਰ ਆਏ, ਔਲੀਏ ਅਵਤਾਰ ਆਏ, ਰਾਵਣ ਵਰਗੇ ਆਏ, ਸਿਕੰਦਰ ਬਾਦਸ਼ਾਹ ਵਰਗੇ ਆਏ, ਜਿਨ੍ਹਾਂ ਕੋਲ ਧਨ ਦੀ ਕੋਈ ਕਮੀ ਨਹੀਂ ਸੀ। ਰਾਵਣ ਕੋਲ ਕੀ ਕਮੀ ਸੀ ਦੱਸੋ? ਪੰਜ ਕਲਾ ਸਨ ਰਾਵਣ ਕੋਲ, 14 ਕਲਾ ਸਨ ਸ਼੍ਰੀ ਰਾਮ ਜੀ ਕੋਲ, 16 ਕਲਾ ਸਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕੋਲ।
ਤੇ ਅਸੀਂ ਪਤਾ ਕਿਹਦੇ ਸਿੱਖ ਆਂ? ਅਨੰਤ ਕਲਾ ਲੈ ਠਾਕੁਰ ਚੜ੍ਹਿਆ, ਕਹਿੰਦੇ ਅਨੰਤ ਕਲਾ ਦਾ ਮਾਲਕ ਧੰਨ ਗੁਰੂ ਨਾਨਕ ਪਾਤਸ਼ਾਹ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਨੰਤ ਕਲਾ, ਬੇਅੰਤ ਕਲਾ, ਚਾਰ ਵੇਦ ਕੰਠ ਯਾਦ ਸਨ ਰਾਵਣ, ਕੋਈ ਮਾੜਾ ਮੋਟਾ ਥੋੜੀ ਸੀ, ਪਰ ਜਾਣਾ ਪਿਆ ਨਾ ਸੰਸਾਰ ਤੋਂ। ਅਸੀਂ ਜਿਤਨੇ ਮਰਜ਼ੀ ਪ੍ਰਬੰਧ ਕਰ ਲਈਏ, ਜਿਤਨਾ ਮਰਜ਼ੀ, ਪਰ ਸਾਨੂੰ ਵੀ ਇਸ ਸੰਸਾਰ ਨੂੰ ਛੱਡ ਕੇ ਜਾਣਾ ਪਏਗਾ। ਪਰ ਜਦੋਂ ਸਾਨੂੰ ਜਾਣਾ ਪੈਣਾ ਹੈ, ਫਿਰ ਸਾਥੀ ਕੌਣ ਹੋਏਗਾ ਸਾਡਾ? ਸਾਡੇ ਨਾਲ ਜਿਹੜਾ ਉੱਥੇ ਹਾਮੀ ਭਰੇਗਾ, ਉਹ ਆਪਾਂ ਕਿਹਨੂੰ ਨਾਲ ਲੈ ਕੇ ਜਾਵਾਂਗੇ? ਸਾਡੀ ਉੱਥੇ ਹਾਮੀ ਕੌਣ ਭਰੇਗਾ? ਉਹ ਵੀ ਤਾਂ ਚਾਹੀਦਾ ਹੈ ਨਾ। ਉਹ ਪਤਾ ਫਿਰ ਕੌਣ ਹੈ? ਉਹ ਪਤਾ ਫਿਰ ਕਿਹੜਾ ਹੈ? ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਜਿਹੜਾ ਮੰਜੀ ਤੇ ਬਿਮਾਰ ਪਿਆ ਹੈ, ਉਹ ਕਹਿੰਦੇ, ਬਾਬਾ ਮੈਂ ਕਿਹਦੇ ਵੱਲ ਵੇਖਾਂ? ਆਪਾਂ ਨੀਵਿਆਂ ਨੂੰ ਵੇਖ ਕੇ ਚੱਲਣਾ ਹੈ। ਜਿਹੜਾ ਮੰਜੀ ਤੇ ਬਿਮਾਰ ਪਿਆ ਹੈ, ਉਹ ਕਹਿੰਦਾ ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਤੂੰ ਉਹਦੇ ਵੱਲ ਵੇਖ ਜਿਹਦੇ ਪਾਈਪਾਂ ਲੱਗੀਆਂ ਨੇ, 6 ਮਹੀਨਿਆਂ ਤੋਂ ਨਾ ਕੁਝ ਅੰਦਰ ਜਾ ਰਿਹਾ ਹੈ, ਨਾ ਕੁਝ ਬਾਹਰ ਆ ਰਿਹਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੂੰ ਉਹਦੇ ਵੱਲ ਵੇਖ, ਉਹਦੇ ਵੱਲ ਨਿਗਾਹ ਮਾਰ। ਪਰਮਾਤਮਾ ਨੇ ਦੋ ਚੀਜ਼ਾਂ ਸਭ ਤੋਂ ਪਹਿਲਾਂ ਸਾਨੂੰ ਦੇ ਕਰਕੇ ਇਸ ਮਾਤ ਲੋਕ ਤੇ ਭੇਜਣਾ ਕੀਤਾ। ਕਿਹੜੀਆਂ ਦੋ ਚੀਜ਼ਾਂ ਦਿੱਤੀਆਂ ਸਨ? ਸੁਣਿਓ। ਸਭ ਤੋਂ ਪਹਿਲਾਂ ਮਨੁੱਖ ਨੂੰ ਕਿਹੜੀ ਚੀਜ਼ ਦੇ ਕਰਕੇ ਮਾਤ ਲੋਕ ਤੇ ਭੇਜਿਆ? ਮਰਨ ਲਖਾਏ ਮੰਡਲ ਮੈਂ ਆਏ, ਮਰਨ ਲਖਾਏ ਮੰਡਲ ਮੈਂ ਆਏ, ਮਰਨ ਲਖਾਏ ਮੰਡਲ ਮਰਨ ਲਖਾਏ ਮੰਡਲ ਮੈਂ ਆਏ।
ਮੈਂ ਆਏ,
ਗੁਰਬਾਣੀ।
ਮਰਨ ਲਖਾਏ। ਪਰਮਾਤਮਾ ਨੇ ਸਾਡੀ ਸਭ ਤੋਂ ਪਹਿਲਾਂ ਐਕਸਪਾਇਰ ਡੇਟ ਲਿਖੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੌਤ ਦਾ ਦਿਨ ਨਿਸ਼ਚਿਤ ਕੀਤਾ। ਜਦੋਂ ਦਵਾਈਆਂ ਤਿਆਰ ਹੁੰਦੀਆਂ ਨੇ ਨਾ, ਬਣਦੀਆਂ ਨੇ, ਸਭ ਤੋਂ ਪਹਿਲਾਂ ਉਹਨਾਂ ਦੀ ਐਕਸਪਾਇਰ ਡੇਟ ਲਿਖੀ ਜਾਂਦੀ ਹੈ ਕਿ ਭਾਈ ਇਸ ਤੋਂ ਬਾਅਦ ਇਸ ਨੂੰ ਤੂੰ ਵਰਤ ਨਹੀਂ ਸਕਦਾ, ਖਾ ਨਹੀਂ ਸਕਦਾ। ਤੇ ਸਭ ਤੋਂ ਪਹਿਲਾਂ ਪਰਮਾਤਮਾ ਨੇ ਸਾਡੀ ਮੌਤ ਲਿਖੀ। ਤੇ ਦੂਜਾ ਕੀ ਲਿਖਿਆ? ਜਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸੱਚ ਹੈ। ਜਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸੱਚ ਹੈ। ਜਹਾਂ ਦਾਣੇ ਤੇਰਾ ਰਿਜ਼ਕ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇਰਾ ਰਿਜ਼ਕ ਲਿਖਿਆ ਪਰਮਾਤਮਾ ਨੇ। ਰਿਜ਼ਕ ਤੇ ਮੌਤ, ਇਹ ਦੋਵੇਂ ਚੀਜ਼ਾਂ ਅਸੀਂ ਲਿਖਵਾ ਕੇ ਆਏ ਇਸ ਸੰਸਾਰ ਤੋਂ। ਹੁਣ ਜਿਹੜਾ ਬਿਮਾਰ ਪਿਆ, ਜਿਹਦੇ ਪਾਈਪਾਂ ਲੱਗੀਆਂ ਨੇ, ਉਹਦੇ ਹੁਣ ਨਾ ਕੁਝ ਅੰਦਰ ਜਾ ਰਿਹਾ ਹੈ। ਕਿਉਂ? ਜਿੰਦਾ ਹੈ, ਸਾਹ ਚੱਲ ਰਹੇ ਨੇ, ਮੰਜੀ ਤੇ ਪਿਆ ਹੈ, ਪਰ ਕੁਝ ਖਾ ਪੀ ਨਹੀਂ ਰਿਹਾ। ਕਹਿਣ ਤੋਂ ਭਾਵ ਰਿਜ਼ਕ ਉਹ ਖਤਮ ਹੋ ਗਿਆ। ਜਿਤਨਾ ਰਿਜ਼ਕ ਪਰਮਾਤਮਾ ਨੇ ਲਿਖਿਆ, ਕਈ ਦਫਾ ਵੇਖਦੇ ਹਾਂ, 5-5 ਸਾਲ, 10-10 ਸਾਲ ਮਨੁੱਖ ਮੰਜੀ ਤੇ ਪਿਆ ਰਹਿੰਦਾ ਹੈ, 6 ਮਹੀਨੇ ਲਗਾਤਾਰ ਅੰਨ ਪਾਣੀ ਛੱਡ ਦਿੰਦਾ ਹੈ। ਵੇਖੇ ਨੇ ਆਪਾਂ, ਕਈ ਵੇਖੇ ਨੇ। ਕੁਝ ਵੀ ਅੰਦਰ ਨਹੀਂ ਜਾਂਦਾ, ਕਿਉਂਕਿ ਉਹਨਾਂ ਦਾ ਰਿਜ਼ਕ ਸਮਾਪਤ ਹੋ ਗਿਆ, ਖਤਮ ਹੋ ਗਿਆ। ਜਿਤਨਾ ਪਰਮਾਤਮਾ ਨੇ ਲਿਖਿਆ ਸੀ, ਉਸ ਨੇ ਵਰਤ ਲਿਆ, ਖਾ ਲਿਆ। ਹੁਣ ਜਿਹੜਾ ਮੰਜੀ ਤੇ ਬਿਮਾਰ ਪਿਆ, ਜਿਹਦੇ ਪਾਈਪਾਂ ਲੱਗੀਆਂ ਨੇ, ਨਾ ਕੁਝ ਅੰਦਰ ਜਾ ਰਿਹਾ ਹੈ, ਨਾ ਕੁਝ ਬਾਹਰ ਆ ਰਿਹਾ ਹੈ, ਉਹਦੀ ਰੂਹ ਨੇ ਆਵਾਜ਼ ਕੱਢੀ, ਕਹਿੰਦੀ, ਹੇ ਪਰਵਰਦਗਾਰ, ਮੈਂ ਕਿਹਦੇ ਵੱਲ ਵੇਖਾਂ? ਕਹਿੰਦਾ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ, ਤੂੰ ਉਹਦੇ ਵੱਲ ਵੇਖ ਜਿਹੜਾ ਨਗਰ ਦੇ ਬਾਹਰ ਸਸਕਾਰ ਹੋ ਰਿਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਮੰਜੀ ਤੇ ਤਾਂ ਹੈ, ਤੇਰੇ ਸਵਾਸ ਤਾਂ ਚੱਲ ਰਹੇ ਨੇ, ਤੂੰ ਉਹਦੇ ਵੱਲ ਵੇਖ ਜਿਹੜਾ ਇਸ ਸੰਸਾਰ ਨੂੰ ਛੱਡ ਕੇ ਚਲਾ ਗਿਆ। ਆਖੋ ਸਤਨਾਮ।
ਵਾਹਿਗੁਰੂ।
ਮੌਤ ਦੇ ਪ੍ਰਬੰਧ ਕੀਤੇ। ਇੱਕ ਮਨੁੱਖ ਹੋਇਆ, ਸੁਣਿਓ, ਵਿਚਾਰ ਸਾਂਝੀ ਕਰੀਏ।
ਇੱਕ ਮਾਈਕਲ ਜੈਕਸਨ ਦੇ ਨਾਮ ਦਾ ਮਨੁੱਖ ਹੈ, ਉਹਨੇ ਮੌਤ ਦਾ ਪ੍ਰਬੰਧ ਕੀਤਾ ਸੀ। ਸੋਸ਼ਲ ਮੀਡੀਆ ਦਾ ਜ਼ਮਾਨਾ, ਨੌਜਵਾਨ ਵੀਰ ਜਾਣਦੇ ਨੇ। ਉਹਨੇ ਮੌਤ ਦਾ ਪ੍ਰਬੰਧ ਕੀਤਾ। ਸੁਣਿਓ ਕੀ ਪ੍ਰਬੰਧ ਕੀਤਾ। ਧਨ ਬਹੁਤ ਸੀ ਉਸ ਮਨੁੱਖ ਕੋਲ, ਪੈਸੇ ਦੀ ਕੋਈ ਕਮੀ ਨਹੀਂ ਸੀ। 50 ਡਾਕਟਰਾਂ ਦੀ ਟੀਮ ਹਰ ਵੇਲੇ ਉਹਦੇ ਕੋਲ ਹਾਜ਼ਰ ਰਹਿੰਦੀ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
50 ਡਾਕਟਰਾਂ ਦੀ। ਪ੍ਰਬੰਧ ਵੇਖੋ ਹੁਣ, ਸੁਣਿਓ। 50 ਡਾਕਟਰਾਂ ਦੀ ਟੀਮ ਹਰ ਵੇਲੇ ਹਾਜ਼ਰ ਰਹਿੰਦੀ ਤੇ ਜਦੋਂ ਪ੍ਰਸ਼ਾਦਾ ਛਕਦਾ ਨਾ, ਪ੍ਰਸ਼ਾਦਾ ਪਹਿਲਾਂ ਲੈਬ ਵਿੱਚੋਂ ਚੈੱਕ ਹੁੰਦਾ। ਜਲ ਪਾਣੀ ਛਕਦਾ, ਪਹਿਲਾਂ ਲੈਬ ਵਿੱਚੋਂ ਚੈੱਕ ਹੁੰਦਾ ਕਿ ਇਹਦੇ ਵਿੱਚ ਕੋਈ ਵਾਇਰਸ, ਕੋਈ ਬੈਕਟੀਰੀਆ ਨਾ ਹੋਏ, ਕਿ ਮੈਂ ਖਾਵਾਂ, ਮੇਰੇ ਅੰਦਰ ਕੋਈ ਚੀਜ਼ ਖਰਾਬ ਨਾ ਕਰ ਜਾਏ ਤੇ ਮੇਰੀ ਮੌਤ ਹੋ ਜਾਏ। ਉਹਦਾ ਇੱਕੋ ਹੀ ਇੱਕ ਸੁਪਨਾ ਸੀ ਕਿ ਮੈਂ 200 ਸਾਲ ਤੱਕ ਜਿਉਂਦਾ ਰਹਾਂ। 200 ਸਾਲ ਉਹਦਾ ਸੁਪਨਾ ਸੀ, ਤਾਂ ਹੀ ਉਹਨੇ ਮੌਤ ਦਾ ਪ੍ਰਬੰਧ ਕੀਤਾ। ਜਦੋਂ ਪ੍ਰਸ਼ਾਦਾ ਜਲ ਪਾਣੀ ਛਕਦਾ, ਪਹਿਲਾਂ ਲੈਬ ਚੋਂ ਚੈੱਕ ਹੁੰਦਾ, ਫਿਰ ਛਕਦਾ। ਸੁਣਿਓ, ਹੋਰ ਕੀ ਪ੍ਰਬੰਧ ਸੀ? 10 ਜਣਿਆਂ ਨੂੰ ਤਿਆਰ ਬਰ ਤਿਆਰ ਰੱਖਿਆ ਹੋਇਆ, ਸਿਕਿਉਰਿਟੀ ਗਾਰਡ ਲਾ ਲਓ। ਕੀ ਕੰਮ ਕਰਨਾ ਹੈ ਉਸ 10 ਬੰਦਿਆਂ ਨੇ? ਕਹਿੰਦਾ, ਮੇਰੇ ਸਰੀਰ ਵਿੱਚੋਂ ਜੇ ਕੋਈ ਅੰਗ ਖੜ ਜਾਏ, ਰੁਕ ਜਾਏ, ਕਿਡਨੀ ਫੇਲ ਹੋ ਜਾਏ, ਉਸ 10 ਬੰਦਿਆਂ ਵਿੱਚੋਂ ਕੱਢ ਕੇ ਮੇਰੇ ਵਿੱਚ ਪਾ ਦੇਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਤਨਾ ਪ੍ਰਬੰਧ। ਉਹਨਾਂ ਨੂੰ ਪਹਿਲਾਂ ਹੀ ਕਰੋੜਾਂ ਰੁਪਏ ਦੇ ਕਰਕੇ ਰੱਖਿਆ ਹੋਇਆ ਸੀ, 10 ਬੰਦਿਆਂ ਨੂੰ ਤਿਆਰ ਬਰ ਤਿਆਰ। ਕੋਈ ਵੀ ਮੇਰੇ ਸਰੀਰ ਦਾ ਕੋਈ ਵੀ ਅੰਗ ਰੁਕਦਾ ਹੈ ਤੇ ਕੱਢ ਕੇ ਮੇਰੇ। ਇਤਨਾ ਪ੍ਰਬੰਧ। ਸੁਣਿਓ, ਹੋਇਆ ਕੀ? ਇਤਨਾ ਧਨ, ਇਤਨੀ ਦੌਲਤ, 50 ਡਾਕਟਰਾਂ ਦੀ ਟੀਮ ਹਰ ਵੇਲੇ ਹਾਜ਼ਰ ਨਾਜ਼ਰ, ਪ੍ਰਸ਼ਾਦਾ ਪਾਣੀ ਛਕਦਾ, ਲੈਬ ਚੋਂ ਚੈੱਕ ਹੁੰਦਾ, ਫੇਰ ਛਕਦਾ। ਤੇ 10 ਜਣਿਆਂ ਨੂੰ ਤਿਆਰ ਕੀਤਾ ਹੋਇਆ, ਕੋਈ ਵੀ ਸਰੀਰ ਵਿੱਚੋਂ ਅੰਗ ਰੁਕੇ ਤੇ ਐਕਸਚੇਂਜ ਕੀਤਾ ਜਾਏ। ਇਤਨਾ ਕੁਝ ਪ੍ਰਬੰਧ ਕੀਤਾ ਹੁੰਦਿਆਂ ਬਾਅਦ ਵੀ 50 ਸਾਲ ਦੀ ਉਮਰ ਹੀ ਕੱਢਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
50 ਸਾਲ ਹੀ। ਦੱਸੋ ਕੀ ਪ੍ਰਬੰਧ ਕਰੇਗਾ? ਕਿਉਂ? ਕਿਉਂਕਿ ਪਰਮਾਤਮਾ ਨੇ ਸਵਾਸ ਹੀ ਇਤਨੇ ਲਿਖੇ ਸਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੀ ਅਸੀਂ ਪ੍ਰਬੰਧ ਕਰ ਲਾਂਗੇ? ਨਹੀਂ ਗੁਰੂ ਕੇ ਪਿਆਰਿਓ, ਜਿਤਨੇ ਪਰਮਾਤਮਾ ਨੇ ਸਵਾਸ ਦਿੱਤੇ ਨੇ, ਜਿਤਨਾ ਕੁਝ ਤੁਹਾਨੂੰ ਦਿੱਤਾ ਹੈ, ਬਸ ਉਹਦੇ ਸ਼ੁਕਰਾਨੇ ਵਿੱਚ ਰਹੋ। ਹਰ ਵੇਲੇ ਕਿਹਾ ਕਰੋ, ਸਤਿਗੁਰ ਪਾਤਸ਼ਾਹ, ਤੇਰਾ ਦਿੱਤਾ ਸਭ ਕੁਝ ਹੈ ਮੇਰੇ ਕੋਲ, ਤੂੰ ਸਾਨੂੰ ਬਹੁਤ ਕੁਝ ਦਿੱਤਾ ਹੈ। ਮਹਿਲ ਮਾੜੀਆਂ, ਕੋਠੀਆਂ, ਬੰਗਲੇ ਸਾਡੇ ਕੋਲ ਨੇ, ਗੱਡੀਆਂ ਸਾਡੇ ਕੋਲ ਨੇ, ਰਿਸ਼ਤੇਦਾਰ ਸਾਡੇ ਕੋਲ ਨੇ, ਸਾਨੂੰ ਇਤਨਾ ਕੁਝ ਦਿੱਤਾ, ਬਸ ਇੱਕੋ ਚੀਜ਼ ਮੰਗਣ ਦੀ ਲੋੜ ਹੈ, ਉਹ ਅਸੀਂ ਮੰਗਦੇ ਨਹੀਂ ਕਦੇ। ਅਸੀਂ ਮਹਾਰਾਜ ਕੋਲ ਆਉਂਦੇ ਆ ਨਾ, ਬਹੁਤ ਸਾਡੀਆਂ ਇੱਛਾਵਾਂ ਹੁੰਦੀਆਂ ਨੇ, ਮਹਾਰਾਜ ਪੁੱਤਰ ਚਾਹੀਦਾ ਹੈ, ਮਹਾਰਾਜ ਜ਼ਮੀਨਾਂ ਚਾਹੀਦੀਆਂ ਨੇ, ਮਹਾਰਾਜ ਗੱਡੀ ਚਾਹੀਦੀ ਹੈ। ਉਹ ਕਿਸੇ ਨੇ ਮੰਗਿਆ ਕਿ ਮਹਾਰਾਜ ਤੇਰਾ ਦਿੱਤਾ ਸਾਰਾ ਕੁਝ ਹੈ, ਬਸ ਇੱਕੋ ਚੀਜ਼ ਦੀ ਘਾਟ ਹੈ, ਉਹ ਤੁਸੀਂ ਪੂਰੀ ਕਰ ਦਿਓ, ਬਸ ਮੇਰੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੰਗਿਆ ਕਿਸੇ ਨੇ ਨਾਮ? ਕਦੀ ਕਿਹਾ ਪ੍ਰਮਾਤਮਾ ਕਿ ਨਾਮ ਦੀ? ਇੱਕ ਹੋਰ ਧਿਆਨ ਰੱਖੀਏ, ਜਿਹੜੇ ਅਸੀਂ ਕਰਮ ਕਰਦੇ ਆ, ਜਿਹੜਾ ਅਸੀਂ ਬੀਜ ਧਰਤੀ ਤੇ ਬਾਹੁੰਦੇ ਆ ਨਾ, ਉਹ ਸਾਨੂੰ ਵੱਢਣਾ ਪਏਗਾ। ਸਾਡੇ ਕਰਮ ਨੇ, ਜੇ ਸਾਡੇ ਕਰਮਾਂ ਦੇ ਵਿੱਚ ਪੁੱਤਰ ਧੀਆਂ ਨਹੀਂ, ਉਹ ਸਾਡੇ ਕਰਮ ਵੀ ਨਾਲ ਤੁਰਦੇ ਨੇ। ਇੱਕ ਜਗਿਆਸੂ, ਛੋਟੀ ਉਦਾਹਰਣ ਦੇ ਕੇ ਸਮਝਾਵਾਂ ਕਰਾਂ। ਇੱਕ ਜਗਿਆਸੂ ਮਹਾਂਪੁਰਸ਼ਾਂ ਕੋਲ ਕਹਿੰਦਾ, ਮਹਾਰਾਜ, ਮਹਾਂਪੁਰਸ਼ ਜੀ, ਸੁਣਿਓ ਮਾਤਾਵਾਂ ਭੈਣਾਂ, ਧਿਆਨ ਦਿਓ, ਕੋਈ ਗੱਲਾਂ ਬਾਤਾਂ ਨਾ ਕਰੇ, ਬਸ ਕੀਰਤਨ ਵੱਲ, ਥੋੜਾ ਹੀ ਸਮਾਂ ਹੈ ਸਾਡੇ ਕੋਲ। ਮਹਾਂਪੁਰਸ਼ ਨੂੰ ਕਹਿਣ